ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਇੰਡੀਆ ਰਹਿ ਰਹੇ ਹੋ, ਪਾਕਿਸਤਾਨ ਰਹਿ ਰਹੇ ਹੋ ਜਾਂ ਦੂਸਰੇ ਦੇਸ਼ਾਂ 'ਚ ਰਹਿ ਰਹੇ ਹੋ, ਕਿਤੇ ਵੀ। ਇਹ ਦੋਸਤੋ ਵੀਡੀਓ ਹੈਗੀ ਜੇ ਦਿੱਲੀ ਏਅਰਪੋਰਟ ਦੀ, ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ। ਪਹਿਲੇ ਵਰਗੀਆਂ ਰੌਣਕਾਂ ਨਹੀਂ ਰਹਿ ਗਈਆਂ ਜੀ। ਪਹਿਲਾਂ ਜਦੋਂ ਵੀ ਬਾਹਰ ਆਈਦਾ ਸੀ ਨਾ, ਤੇ ਹਰ ਫਲਾਈਟ ਵਿੱਚ ਨਾ ਤਕਰੀਬਨ ਪੰਜਾਬੀਆਂ ਦਾ ਰਸ਼ ਹੁੰਦਾ ਸੀ। ਜਿਹੜੀ ਮਰਜ਼ੀ ਫਲਾਈਟ ਦੇਖ ਲਓ, ਏਅਰ ਇੰਡੀਆ ਦੇਖ ਲਓ, ਕੋਈ ਵੀ ਏਅਰਲਾਈਨ। ਲੋਕ ਤਾਂ ਹੁਣ ਵੀ ਆ ਰਹੇ ਵੇ, ਲੇਕਿਨ ਉਹ ਜਿਵੇਂ ਕਹਿੰਦੇ ਨਾ ਮੇਲੇ ਵਾਲੀ ਗੱਲ, ਨਜ਼ਾਰੇ ਵਾਲੀ ਗੱਲ, ਉਹ ਨਹੀਂ ਜੀ ਰਹਿ ਗਈ, ਕਿਉਂਕਿ ਬਾਹਰ ਦੇ ਮੁਲਕਾਂ 'ਚ ਹੋ ਗਈ ਸਖਤੀ। ਇਸ ਕਰਕੇ ਲੋਕ ਥੋੜ੍ਹਾ ਝਿਜਕਦੇ ਪਏ ਵੇ। ਜਦੋਂ ਤੋਂ ਅਮਰੀਕਾ ਤੋਂ ਬੰਦੇ ਵਾਪਸ ਭੇਜੇ ਨਾ, ਉਹਦੇ ਕਰਕੇ ਨਾ ਬਹੁਤ ਲੋਕਾਂ ਦੇ ਮਨ 'ਚ ਦਹਿਸ਼ਤ ਜਿਹੀ ਪੈ ਗਈ ਹੋਈ ਹੈ। ਜਿਵੇਂ ਅੱਗੇ ਜਾਈਦਾ ਸੀ ਨਾ ਪੰਜਾਬ ਦੇ ਵਿੱਚ, ਆਈਲੈਟਸ ਦੇ ਸਕੂਲ ਥਾਂ ਥਾਂ 'ਤੇ ਖੁੱਲ੍ਹੇ ਸੀ। ਸਕੂਲ ਤਾਂ ਅਜੇ ਵੀ ਖੁੱਲ੍ਹੇ ਹੋਏ ਵੇ, ਪਰ ਰਸ਼ ਘੱਟ ਗਿਆ। ਲੋਕਾਂ ਨੂੰ ਪਤਾ ਲੱਗ ਗਿਆ ਵੀ ਆਈਲੈਟਸ ਕਰਕੇ ਵੀ ਪੱਕੇ ਹੋਣ ਦਾ ਜੁਗਾੜ ਨਹੀਂ ਗਾ, ਬਾਹਰ ਬੜੀ ਸਖਤੀ ਹੈਗੀ ਹੈ, ਰਿਫਿਊਜ਼ ਕਰੀ ਜਾ ਰਹੇ ਵੇ, ਬੜੇ ਬੰਦਿਆਂ ਨੇ ਡਿਪੋਰਟ ਕੀਤਾ ਹੈਗਾ। ਇਸ ਕਰਕੇ ਲੋਕ ਥੋੜ੍ਹੇ ਝਿਜਕਦੇ ਵੇ। ਬਾਕੀ ਦੋਸਤੋ, ਜਿਨ੍ਹਾਂ ਨੇ ਸੋਚਿਆ ਨਾ ਬਾਹਰ ਜਾਣਾ, ਉਹਨਾਂ ਜਾਣਾ ਹੀ ਜਾਣਾ ਹੈਗਾ। ਸਾਨੂੰ ਤਕਰੀਬਨ ਕਾਫੀ ਬੰਦੇ ਮਿਲੇ ਵੇ, ਉਹ ਅੱਜ ਕੱਲ੍ਹ ਨਾ ਮਿਡਲ ਈਸਟ ਤਿਆਰੀ ਕੀਤੀ ਆ ਜਾਣ ਦੀ ਉਹਨਾਂ ਨੇ। ਕੋਈ ਕੁਵੈਤ ਜਾ ਰਿਹਾ, ਕੋਈ ਸਾਊਦੀ ਅਰਬ ਜਾ ਰਿਹਾ, ਕੋਈ ਦੁਬਈ ਜਾ ਰਿਹਾ। ਉਹਨਾਂ ਨੂੰ ਸਾਰੀ ਗੱਲਬਾਤ ਪੁੱਛੀ ਵੀ ਤੁਹਾਡਾ ਨਹੀਂ ਦਿਲ ਕਰਦਾ ਯੂਰਪ ਜਾਣ ਨੂੰ? ਉਹ ਕਹਿੰਦੇ ਜੀ ਯੂਰਪ ਜਾਣ ਲੱਗਿਆਂ ਪੈਸੇ ਬੜੇ ਲੱਗਦੇ ਵੇ ਅਤੇ ਵਰਕ ਪਰਮਿਟ ਦਾ ਚਾਂਸ ਕੋਈ ਨਹੀਂ ਗਾ, ਇਸ ਕਰਕੇ ਅਰਬ ਕੰਟਰੀਆਂ ਸਾਡੇ ਵਾਸਤੇ ਚੰਗੀਆਂ ਹੈਗੀਆਂ। ਬੇਸ਼ੱਕ ਕਮਾਈ ਘੱਟ ਏ, ਲੇਕਿਨ ਅਸੀਂ ਇੱਕ ਦੇ ਸਾਲ ਬਾਅਦ ਚੱਕਰ ਲਾ ਆਉਂਦੇ ਹਾਂ, ਆਪਣੇ ਘਰ ਬਾਰ ਮਿਲ ਕੇ ਰਹਿੰਦੇ ਹਾਂ ਅਤੇ ਪੈਸੇ ਵੀ ਅਸੀਂ ਘੱਟ ਹੀ ਲਾ ਕੇ ਜਾਂਦੇ ਹਾਂ, ਕਿਉਂਕਿ ਸਸਤਾ ਕੰਮ ਚੱਲ ਜਾਂਦਾ। ਕੋਈ ਇੱਕ ਲੱਖ 'ਚ ਪਹੁੰਚਿਆ, ਕੋਈ ਡੇਢ ਲੱਖ 'ਚ ਪਹੁੰਚਿਆ, ਯਾਨੀ ਕਿ ਤੀਹ ਤੀਹ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਰੁਪਏ ਲਾ ਕੇ ਉਹ ਰਿਸਕ ਲੈਣ ਨੂੰ ਤਿਆਰ ਨਹੀਂ ਗੇ। ਬਾਕੀ ਤਕਰੀਬਨ ਇਹਨਾਂ ਮੁਲਕਾਂ ਦੇ ਵਿੱਚ ਜਿਹੜੇ ਬੰਦੇ ਜਾਂਦੇ ਵੇ ਨਾ, ਉਹ ਜ਼ਿਆਦਾ ਪਿੰਡਾਂ 'ਚ ਜਾਂਦੇ ਵੇ। ਸ਼ਹਿਰ ਦੇ ਬੰਦੇ ਦੇ ਵਾਸਤੇ ਗੱਲ ਨਹੀਂ ਹੈਗੀ ਉੱਥੇ ਜਾ ਕੇ ਭਾਰਾ ਕੰਮ ਕਰ ਸਕੇ ਬਿਲਡਿੰਗ ਲਾਈਨ ਦਾ। ਅਸੀਂ ਇਹ ਨਹੀਂ ਕਹਿੰਦੇ ਵੀ ਕਰ ਨਹੀਂ ਸਕਦੇ, ਲੇਕਿਨ ਸ਼ਹਿਰੀ ਸੋਚਦੇ ਵੀ ਹੋਰ ਤਰੀਕੇ ਨਾਲ ਪੈਸੇ ਕਮਾਏ ਜਾਣ। ਜੇ ਹਾਰਡ ਵਰਕ ਹੀ ਕਰਨਾ ਤਾਂ ਜ਼ਰੂਰ ਜਾ ਕੇ ਦੁਬਈ ਕਰਨਾ ਜਾਂ ਸਾਊਦੀ ਅਰਬ ਕਰਨਾ, ਕਿਉਂਕਿ ਉੱਥੇ ਉਹਨਾਂ ਦੇ ਕਾਨੂੰਨ ਵੀ ਸਖਤ ਹੈਗੇ ਵੇ। ਉੱਥੇ ਇੰਡੀਆ ਵਰਗੀ ਆਜ਼ਾਦੀ ਨਹੀਂ ਹੈਗੀ। ਜੋ ਨਜ਼ਾਰਾ ਰਹਿਣ ਦਾ ਇੰਡੀਆ ਵਿੱਚ ਹੈਗਾ ਨਾ, ਉਹਦੀ ਤਾਂ ਗੱਲ ਹੀ ਛੱਡੋ। ਜੋ ਮਰਜ਼ੀ ਖਾਓ ਪੀਓ ਜੀ, ਹਰ ਚੀਜ਼ ਤੁਹਾਨੂੰ ਮਿਲਦੀ ਹੈ। ਟ੍ਰੇਨਾਂ ਵਿੱਚ ਚਲੇ ਜਾਓ, ਬੱਸ ਸਟੇਸ਼ਨ ਚਲੇ ਜਾਓ, ਕਿਸੇ ਵੀ ਥਾਂ 'ਤੇ ਚਲੇ ਜਾਓ, ਸਵੇਰੇ ਸਵੇਰੇ ਪੂੜੀਆਂ ਮਿਲ ਜਾਂਦੀਆਂ, ਕੁਲਚੇ ਮਿਲ ਜਾਂਦੇ ਵੇ। ਦੁਪਹਿਰ ਦੀ ਬਣੀ ਬਣਾਈ ਸਬਜ਼ੀ ਲੈ ਲਓ, ਰੈਸਟੋਰੈਂਟ ਖਾਣਾ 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 ਬੈਠ ਕੇ ਖਾ ਲਓ, ਪਕੌੜੇ ਲਓ, ਜਲੇਬੀਆਂ ਲਓ, ਯਾਨੀ ਕਿ ਤੁਹਾਡਾ ਮਨ ਨਹੀਂ ਤਰਸਦਾ।
ਅਤੇ ਪਰਦੇਸਾਂ 'ਚ ਇਹੋ ਚੀਜ਼ ਦੀ ਮੁਸ਼ਕਿਲ ਆਉਂਦੀ ਹੈ। ਮਿਲ ਤਾਂ ਇੱਥੇ ਵੀ ਜਾਂਦਾ, ਲੇਕਿਨ ਇੰਡੀਆ ਵਾਲੇ ਇਹ ਨਹੀਂ ਹਰ ਬਾਜ਼ਾਰ 'ਚੋਂ ਦੁਕਾਨ ਤੋਂ ਤੁਹਾਨੂੰ ਸਮਾਨ ਮਿਲ ਜਾਏਗਾ। ਇੱਥੇ ਤੁਹਾਨੂੰ ਥੋੜ੍ਹੀ ਨਾ ਸਟਰਗਲ ਕਰਨੀ ਪੈਂਦੀ, ਦੂਰ ਜਾਣਾ ਪੈਂਦਾ ਸਮਾਨ ਲੈਣ ਲੱਗਿਆ। ਬਾਕੀ ਦੋਸਤੋ, ਇੰਡੀਆ ਨਜ਼ਾਰਾ ਬਹੁਤ ਜੇ, ਬੜਾ ਮਜ਼ਾ ਆਉਂਦਾ ਜਦੋਂ ਘੁੰਮਣ ਜਾਈਦਾ ਨਾ। ਮੈਂ ਵੀ ਥੋੜ੍ਹੇ ਦਿਨ ਲਾ ਕੇ ਆਇਆ ਇੰਡੀਆ, ਬੜਾ ਮਜ਼ਾ ਰਿਹਾ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ।